ਚਲੋ ਵੀਰੋ, ਅੱਜ ਤੁਹਾਨੂੰ ਅਸੀਂ ਚਾਹ ਬਣਾਉਣੀ ਸਿਖਾਉਂਦੇ ਹਾਂ, ਚਾਹ ਕਿੱਦਾਂ ਬਣਾਈ ਦੀ ਆ। ਪਹਿਲਾਂ ਅਸੀਂ ਇਹ ਪਤੀਲਾ ਲਿਆ, ਇਸ ਵਿੱਚ ਅਸੀਂ ਜਿੰਨੀ ਚਾਹ ਦੀ ਮਾਤਰਾ 'ਚ ਪਾਣੀ ਲੈਣਾ, ਲੈ ਕੇ ਜਿੰਨੀ ਬਣਾਉਣੀ ਹੈ, 2 ਕੱਪ ਜਾਂ 3 ਕੱਪ, ਉਸ ਹਿਸਾਬ ਨਾਲ ਅਸੀਂ ਇਸ ਵੇਲੇ 1 ਕੱਪ ਲਿਆ ਪਾਣੀ ਦਾ ਤੇ ਉਹਦੇ ਵਿੱਚ ਅਸੀਂ ਪਾਣੀ ਨੂੰ ਉਬਲਣ ਵਾਸਤੇ ਰੱਖ ਲਿਆ। ਹੁਣ ਅਸੀਂ ਇਹਦੇ ਵਿੱਚ, ਤੁਸੀਂ ਇਹ ਦੇਖਣਾ ਕਿ ਚਾਹ ਕਿਹੜੀ ਬਣਾਉਣੀ ਹੈ, ਗੁੜ ਦੀ ਬਣਾਉਣੀ ਆ ਜਾਂ ਫਿਰ ਚੀਨੀ ਦੀ ਬਣਾਉਣੀ ਆ। ਬਟ ਅਸੀਂ ਅੱਜ ਗੁੜ ਦੀ ਚਾਹ ਬਣਾਵਾਂਗੇ, ਕਿਉਂਕਿ ਗੁੜ ਦੀ ਚਾਹ ਹੀ ਸਾਨੂੰ ਵਧੀਆ ਲੱਗਦੀ ਹੈ। ਗੁੜ ਦੀ ਚਾਹ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਗੁੜ ਪਿਆ ਤੇ ਇਹਦਾ ਜਿਹੜੇ ਕਲਰ ਚੇਂਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਟੀ ਪਾਵਾਂਗੇ, ਚਾਹ ਪੱਤੀ। ਚਾਹ ਪੱਤੀ ਅਸੀਂ ਆਪਣੇ ਟੇਸਟ ਦੇ ਅਨੁਸਾਰ ਪਾਵਾਂਗੇ ਕਿ ਸਾਨੂੰ ਕਿੰਨੀ ਮਾਤਰਾ ਚਾਹੀਦੀ ਹੈ। ਮੈਂ ਇਹਦੇ ਵਿੱਚ ਅੱਧਾ ਚਮਚ ਚਾਹ ਦੀ ਚੀਨੀ ਪਾਵਾਂਗਾ, ਪੱਤੀ ਪਾਵਾਂਗਾ, ਕਿਉਂਕਿ ਅਸੀਂ ਇਹਦੇ ਵਿੱਚ ਇੰਨਾ ਟੇਸਟੀ ਅਸੀਂ ਕਰਾਂਗੇ। ਸਵਾਦ ਅਨੁਸਾਰ ਅਸੀਂ ਇਹਦੇ ਵਿੱਚ ਟੇਸਟ ਕਰਨ ਵਾਸਤੇ ਕੋਈ ਵੀ ਅਸੀਂ ਚੀਜ਼ ਇਹਦੇ ਵਿੱਚ ਪਾ ਸਕਦੇ ਹਾਂ। ਚਾਹੇ ਤੁਸੀਂ ਇਹਦੇ ਵਿੱਚ ਸੁੰਢ ਪਾ ਲਓ, ਲੌਂਗ ਪਾ ਲਓ, ਇਲਾਇਚੀਆਂ ਪਾ ਲਓ, ਕੋਈ ਵੀ, ਕਿਉਂਕਿ ਜੋ ਤੁਹਾਡੇ ਲਈ ਹੈਲਥ। ਸਾਡਾ ਕੱਪ ਜਿਹੜਾ ਆ ਉਹ ਇੱਕ ਹੈਗਾ। ਲਓ ਜੀ, ਚਾਹ ਉਬਾਲੇ ਮਾਰਨ ਲੱਗ ਪਈ ਆ ਤੇ ਜਿਹੜੇ ਥੋੜ੍ਹੀ ਜਿਹੀ ਸੁੱਟ ਜਾਵੇ, ਫਿਰ ਇਹਦੇ ਵਿੱਚ ਤੁਸੀਂ, ਅਸੀਂ ਪਹਿਲਾਂ ਦੱਸ ਚੁੱਕਾ ਮੈਂ ਕਿ ਇਹ ਲੌਂਗ ਵੀ ਅਸੀਂ ਮਾਤਰਾ ਐਡ ਕੀਤੀ ਆ ਤੇ ਅਸੀਂ ਆਹ ਚੱਠੂ ਦੇ ਨਾਲ ਕੁੱਟਿਆ ਇਹਨੂੰ ਇਸ ਤਰ੍ਹਾਂ ਕੁੱਟ ਕੇ ਤੇ ਇਹਦੇ ਵਿੱਚ ਪਾਏ ਆ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਸੀ ਵੀ ਜੇ ਤੁਹਾਨੂੰ ਪਾਣੀ ਜਿਹੜਾ ਸੁੱਟ ਗਿਆ, ਇੱਕ ਕੱਪ ਰਹਿ ਗਿਆ, ਇਹਦੇ ਵਿੱਚ ਇੱਕ ਹੀ ਦੁੱਧ ਦਾ ਕੱਪ ਮਿਲਾਇਆ ਜਾਵੇ, ਇੱਕ ਹੀ, ਦੋ ਨਹੀਂ ਬਣਾਉਣੇ ਜਾਂ ਤਿੰਨ ਨਹੀਂ ਬਣਾਉਣੇ, ਮਾਤਰਾ ਦੇ ਅਨੁਸਾਰ, ਕਿਉਂਕਿ ਅਸੀਂ ਚਾਹ ਟੇਸਟ ਬਣਾਉਣੀ ਆ, ਨਾ ਕਿ ਅਸੀਂ ਕੱਚੀ ਰਹਿਣ ਦੇਣੀ ਆ। ਹੁਣ ਅਸੀਂ ਦੁੱਧ ਲਿਆ ਕੇ ਤੇ ਫਰਿੱਜ 'ਚੋਂ ਅਸੀਂ ਮਿਕਸ ਕਰਦੇ ਹਾਂ। ਅਸੀਂ ਇਹਦੇ ਵਿੱਚ ਦੁੱਧ ਮਿਕਸ ਕਰ ਦਿੱਤਾ। ਹੁਣ ਅਸੀਂ 2-3 ਮਿੰਟ 'ਚ ਅਸੀਂ ਉਬਾਲਾ ਦੇਵਾਂਗੇ ਤੇ ਫਿਰ ਤੁਹਾਡੀ ਚਾਹ ਬਣ ਕੇ ਰੈਡੀ ਹੈ। ਤਾਂ ਇਸ ਤਰ੍ਹਾਂ ਅਸੀਂ ਡੇਲੀ ਆਪਣੇ ਚਾਹ ਵਧੀਆ ਕਰਕੇ ਬਣਾ ਸਕਦੇ, ਪਰ ਅਸੀਂ ਇਹ ਤੁਹਾਡਾ ਕੰਮ ਖਤਮ ਨਹੀਂ ਹੋਇਆ, ਕਿਉਂਕਿ ਹੁਣ ਤਾਂ ਸ਼ੁਰੂ ਹੋਇਆ। ਹੁਣ ਤੁਸੀਂ ਟੇਸਟੀ ਕਿੱਦਾਂ ਬਣਾਉਣੀ ਆ, ਉਹ ਤੁਸੀਂ ਦੇਖਣਾ ਆ। ਇਹ ਦੇਖੋ, ਹੁਣ ਤੁਸੀਂ ਦੇਖਣਾ ਆ, ਚਾਹੇ ਚਮਚ ਲੈ ਲਓ, ਚਾਹੇ ਪੌਣੀ ਲੈ ਲਓ। ਉਸ ਪੌਣੀ ਚਮਚ ਦੇ ਨਾਲ ਤੁਸੀਂ ਹਿਲਾਉਂਦੇ ਜਾਣਾ, ਹੌਲੀ ਹੌਲੀ ਹਿਲਾਉਂਦੇ ਜਾਣਾ ਤੇ ਹਿਲਾਉਣ ਤੋਂ ਬਾਅਦ ਤੁਸੀਂ ਜਿਸ ਵੇਲੇ ਥੋੜ੍ਹਾ ਜਿਹਾ ਪਾਣੀ ਸੁੱਕ ਗਿਆ, ਉਸ ਵੇਲੇ ਕੰਪਲੀਟ ਤੁਹਾਡੀ ਚਾਹ ਰੈਡੀ ਹੋ ਜਾਊਗੀ।
ਲਓ ਜੀ, ਹੌਲੀ ਹੌਲੀ ਉਬਾਲਾ ਸ਼ੁਰੂ ਹੋ ਗਿਆ ਚਾਹ ਦਾ। ਤੇ ਹੁਣ ਕੱਚੀ ਤਾਂ ਅਸੀਂ ਰਹਿਣ ਨਹੀਂ ਦੇਣੀ, ਕਿਉਂਕਿ ਅਸੀਂ ਪਕਾਉਣਾ ਹੈ ਇਹਨੂੰ। ਕੱਚੀ ਚਾਹ ਦਾ ਸਵਾਦ ਨਹੀਂ ਹੋਊਗਾ, ਜਦਕਿ ਜਦੋਂ ਹੌਲੀ ਹੌਲੀ ਗਾੜ੍ਹੀ ਹੋ ਜਾਊਗੀ ਤੇ ਫਿਰ ਹੀ ਇਹ ਵਧੀਆ ਬਣੂਗੀ, ਨਾ ਕਿ ਤੇ ਪੂਰੇ ਧਿਆਨ ਨਾਲ ਦੇਖ ਕੇ ਚਾਹ ਬਣਾਉਣੀ ਹੈ। ਠੀਕ ਹੈ ਜੀ। ਲਓ ਜੀ। ਤੇ ਅੱਜ ਅਸੀਂ ਤੁਹਾਨੂੰ ਚਾਹ ਦਿਖਾਈ ਕਿਸ ਤਰ੍ਹਾਂ ਬਣਦੀ ਹੈ। ਤੇ ਆਉਣ ਵਾਲੇ ਸਮੇਂ 'ਚ ਆਹ ਦੇਖੋ, ਹੁਣ ਤਿਆਰ ਆ ਚਾਹ ਬਿਲਕੁਲ, ਅਸੀਂ ਕੱਪਾਂ 'ਚ ਪਾਵਾਂਗੇ। ਤੇ ਚਲੋ ਸਰਵ ਕਰਦੇ ਹਾਂ। ਬਹੁਤ ਬਹੁਤ thanks ਜਿਨ੍ਹਾਂ ਨੇ ਸਾਡੀ ਇਹ ਵੀਡੀਓ ਦੇਖੀ। ਅਗਾਂਹ ਤੋਂ ਵੀ ਇਸੇ ਤਰ੍ਹਾਂ ਹੀ ਤੁਹਾਨੂੰ ਵੀਡੀਓ ਦਿਖਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।